Canadian ਚੋਰਨੀ ਦਾ ਦੇਖ ਲਵੋ ਵੱਡਾ ਕਾਰਨਾਮਾ, ਸ਼ਰੇਆਮ ਲਾਹ ਕੇ ਲੈ ਗਈ ਸੋਨੇ ਦੀ ਚੇਨ। Hamilton ਪੁਲਿਸ ਕਰ ਰਹੀ ਹੈ ਚੋਰਨੀ ਦੀ ਭਾਲ। ਇਸ ਇਸ ਔਰਤ ਨੂੰ ਕੀ ਜ਼ਰੂਰਤ ਪਈ ਸੀ? ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਡੋਰਬੈਲ ਕੈਮਰਾ ਦੇ ਕੈਮਰੇ ਦੇ ਵਿੱਚ ਇੱਕ ਵੀਡੀਓ ਕੈਪਚਰ ਹੋਈ ਹੈ।
ਹੂੰ
ਇੱਕ ਦਰਵਾਜ਼ਾ ਖੁੱਲਦਾ ਹੈ, ਇੱਕ ਲੇਡੀ ਅੰਦਰੋਂ ਬਾਹਰ ਆਉਂਦੀ ਹੈ ਤੇ ਇੱਥੇ Hamilton ਪੁਲਿਸ ਵੱਲੋਂ ਇਹ ਜਾਰੀ ਕੀਤੀ ਗਈ ਹੈ। ਅੱਠ ਸਤੰਬਰ ਦੀ ਘਟਨਾ ਦੱਸੀ ਜਾ ਰਹੀ ਹੈ।
ਹੂੰ
ਤੁਸੀਂ ਦੇਖਿਓ ਕਿ ਭੇਤੀ ਹੀ ਹੋਣੀ ਹੈ ਕਿ ਉਹਦੀ ਚੇਨੀ ਅਸਲੀ ਲਾਹ ਕੇ ਨਕਲੀ ਉਹਦੇ ਗਲ ਦੇ ਵਿੱਚ ਪਾਤੀ। ਤਾਂ ਇਹਦਾ ਮਤਲਬ ਹੈ ਕਿ ਉਹ ਭੇਤੀ ਹੈ, ਚੰਗੀ ਤਰ੍ਹਾਂ ਇੱਕ ਦੂਜੇ ਨੂੰ ਜਾਣਦੀਆਂ ਨੇ ਇਹ ਬੀਬੀਆਂ, ਪਹਿਲਾਂ ਇੱਕ ਦੂਜੇ ਨੂੰ ਮਿਲੀਆਂ ਹੋਣਗੀਆਂ ਤੇ ਉਹਨੂੰ ਪਤਾ ਹੋਊਗਾ ਕਿ ਹਾਂਜੀ ਦੇਖੋ ਆਹ ਇਹ ਚੇਨੀ ਤੇਰੇ ਗਲ ਦੇ ਵਿੱਚ ਪਾ ਰਹੀਆਂ, ਪਰ ਉਹ ਅਸਲੀ ਲਾਹ ਕੇ ਲੈ ਗਈ।
ਹੂੰ ਜੀ ਜੀ ਹੂੰ
ਤੇ ਇਹ ਕਹਿੰਦੇ ਘਟਨਾਵਾਂ ਲਗਾਤਾਰ ਜਾਰੀ ਨੇ।
ਹੂੰ
ਹੁਣ ਇਹ Hamilton ਦਾ ਰੂਰਲ ਏਰੀਆ ਹੈ ਫਲੈਮਬੋਰੋ, ਉੱਥੇ ਇਹ ਘਟਨਾ ਵਾਪਰੀ ਦੱਸੀ ਜਾ ਰਹੀ ਹੈ।
ਹੂੰ
ਤੇ Hamilton ਪੁਲਿਸ ਵੱਲੋਂ ਜਿਹੜੇ ਫੈਕਟਸ ਜਾਰੀ ਕੀਤੇ ਗਏ ਨੇ ਕਿ ਇਸ ਸਾਲ ਜਨਵਰੀ ਤੋਂ ਅਗਸਤ ਦਰਮਿਆਨ ਤਰਤਾਲੀ ਤਰਤਾਲੀ ਡਿਸਟਰੈਕਸ਼ਨ ਥੈਫਟਸ ਹੋ ਚੁੱਕੀਆਂ ਨੇ ਸਿਰਫ Hamilton ਏਰੀਆ ਦੇ ਵਿੱਚ। ਤੁਸੀਂ ਪੂਰੇ ਸੂਬੇ ਦੇ ਵਿੱਚ ਕਿੰਨੀਆਂ ਹੋਈਆਂ ਹੋਣਗੀਆਂ ਜਾਂ ਪੂਰੇ ਕੈਨੇਡਾ ਦੇ ਵਿੱਚ ਕਿੰਨੀਆਂ ਹੋਣਗੀਆਂ, ਉਹ ਗਿਣਤੀ ਆਪਾਂ ਛੱਡ ਦਿੱਤੀ ਜਾਵੇ, ਉਹ ਕਿੱਥੇ ਤੱਕ ਜਾਊਗੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ।
ਹੂੰ
ਇੱਥੇ ਇਹ ਤਸਵੀਰਾਂ ਹੈਰਾਨਕੁਨ ਨੇ ਕਿ ਇੱਕ ਸੋਨੇ ਦੀ ਚੇਨੀ ਲਾਹੁਣ ਵਾਸਤੇ ਕੀ ਰਾਹ ਅਖਤਿਆਰ ਕੀਤਾ ਜਾ ਰਿਹਾ।
ਹੂੰ
ਹੁਣ ਇੱਥੋਂ ਜੇ ਆਪਾਂ ਦੇਖਿਆ ਜਾਵੇ ਕਿ ਆਖਰਕਾਰ ਇਹ ਸੋਨੇ ਦੀ ਚੇਨੀ ਇਹਨੇ ਬਿਲਕੁਲ ਇੰਨ ਬਿੰਨ ਕਿਵੇਂ ਬਣਵਾਈ ਹੂਬਹੂ।
ਹੂੰ
ਹੁਣ ਉਹਨੂੰ ਪਤਾ ਤਾਂ ਲੱਗਿਆ ਹੀ ਹੋਣਾ ਕਿ ਹੁਣ ਜੇ ਤੁਸੀਂ ਕਿਸੇ ਦੇ ਗਲ ਦੇ ਵਿੱਚ ਕੋਈ ਚੀਜ਼ ਪਾਉਂਦੇ ਹੋ, ਆਹ ਤੁਸੀਂ ਦੇਖ ਸਕਦੇ ਹੋ ਪਹਿਲਾਂ ਵੀ ਲਈ ਖੜੀ ਹੈ ਇਹ, ਪਰ ਜੇ ਕਿਸੇ ਦੇ ਚੀਜ਼ ਗਲ ਦੇ ਵਿੱਚੋਂ ਕੋਈ ਚੀਜ਼ ਲਾਹੁੰਦੇ ਹੋ ਤਾਂ ਵੀ ਪਤਾ ਲੱਗੂਗਾ।
ਹੂੰ
ਇਹ ਕੋਈ ਭੀੜ ਭੜੱਕਾ ਮੇਲਾ ਤਾਂ ਹੈ ਨਹੀਂ ਛਪਾਰ ਦਾ ਕਿ ਉੱਥੇ ਪਤਾ ਨਹੀਂ ਲੱਗਣਾ, ਹਾਂ ਜੀ ਭੀੜ ਦੇ ਵਿੱਚ ਪਤਾ ਹੀ ਨਹੀਂ ਲੱਗਿਆ ਕੋਈ ਕੌਣ ਲਾਹ ਕੇ ਲੈ ਗਿਆ, ਵਾਲੀਆਂ ਖਿੱਚ ਕੇ ਲੈ ਗਿਆ। ਇਹ ਤਾਂ ਆਹਮੋ ਸਾਹਮਣੇ ਗੱਲ ਹੈ, ਇੱਥੇ ਕੋਈ ਨੇੜੇ ਤੇੜੇ ਕੋਈ ਨਜ਼ਰ ਵੀ ਨਹੀਂ ਆ ਰਿਹਾ।
ਹੂੰ ਹੂੰ
ਪਰ ਫਿਰ ਵੀ ਇਸ ਦੇ ਬਾਵਜੂਦ ਵੀ ਇਹ ਘਟਨਾ ਵਾਪਰੀ ਹੈ। ਉਹ ਤਾਂ ਜੇ ਡੋਰਬੈਲ ਕੈਮਰੇ ਦੇ ਵਿੱਚ ਨਾ ਆਉਂਦੀ ਤਾਂ ਸ਼ਾਇਦ ਕਿਸੇ ਨੂੰ ਪਤਾ ਹੀ ਨਹੀਂ ਸੀ ਲੱਗਣਾ, ਕੋਈ ਤਸਵੀਰਾਂ ਵੀ ਨਹੀਂ ਸੀ ਸਾਹਮਣੇ ਆਉਣੀਆਂ, ਅਦਰਵਾਈਜ਼ ਤਾਂ ਪਤਾ ਹੀ ਨਹੀਂ ਸੀ ਲੱਗਣਾ ਕਿ ਕੌਣ ਚੇਨੀ ਇਸ ਔਰਤ ਦੀ ਲਾਹ ਕੇ ਲੈ ਗਿਆ।
ਹੂੰ ਸੋ ਦੇਖੋ ਕਿ ਪੂਰੀ ਤਿਆਰੀ ਨਾਲ ਖੜੀ ਸੀ ਉਪਜੀਤ ਜੀ ਉਹ ਜਿਹੜੀ ਲੇਡੀ ਹੈਗੀ, ਉਸਨੇ ਚੈਨੀ ਬਕਾਇਦਾ ਹੱਥ ਦੇ ਵਿੱਚ ਫੜੀ ਸੀ। ਜਿਵੇਂ ਹੀ ਉਹ ਜਿਹੜੀ ਕਿ ਬਜ਼ੁਰਗ ਹੈਗੇ ਨੇ ਬਾਹਰ ਆਉਂਦੇ ਨੇ, ਉਹਦੇ ਗਲ ਨੂੰ ਪੈ ਜਾਂਦੀ ਹੈ ਤੇ ਪਿੱਛੋਂ ਦੀ ਜਾ ਕੇ ਨਾ ਉਹਦੀ ਹੁੱਕ ਜਿਹੜੀ ਕਿ ਲਾਉਣ ਲੱਗ ਜਾਂਦੀ ਹੈਗੀ ਹੈ, ਪਰ ਉਹ ਵੀ ਨੀ ਲੱਗਦੀ। ਪਰ ਹਾਂ, ਉਤਾਰਨ ਦੇ ਵਿੱਚ ਉਹਨੇ ਬੜੀ ਜਿਹੜੀ ਕਿ ਜਲਦਬਾਜ਼ੀ ਦਿਖਾਈ ਹੈ।
ਬਿਲਕੁਲ, ਇਹ ਹੁਣ ਚਲੋ ਉਹ ਤਾਂ ਇਰਾਦਾ ਤਾਂ ਉਹਦਾ ਪਹਿਲਾਂ ਹੀ ਸੀਗਾ, ਇਹਦੇ ਵਿੱਚ ਇਹ ਨਹੀਂ ਹੈਗਾ ਕਿ ਉਸਨੇ ਮੌਕੇ ਤੇ ਆ ਕੇ ਕੋਈ, ਉਹ ਤਾਂ ਪਹਿਲਾਂ ਤੋਂ ਹੀ ਇੱਕ ਕਨਸਪੀਰੇਸੀ ਸਾਜ਼ਿਸ਼ ਘੜ ਕੇ ਆਈ ਸੀ ਕਿ ਇਸ ਤਰੀਕੇ ਦੇ ਨਾਲ ਮੈਂ ਉਹ ਅਸਲੀ ਚੇਨ ਜਿਹੜੀ ਗੋਲਡ ਚੇਨ ਹੈ ਉਹ ਲਾਹ ਕੇ ਲੈ ਜਾਣੀ ਹੈ। ਪਰ ਜੋ ਵੀ ਹੈ ਹਾਲਾਤ, ਕਹਾਂਗੇ ਕਿ ਹੁਣ ਬੀਬੀਆਂ ਵੀ ਇਸ ਪਾਸੇ, ਤਿੰਨ ਚਾਰ ਦਿਨ ਪਹਿਲਾਂ ਤਿੰਨ ਬੀਬੀਆਂ ਦੀ ਫੋਟੋ ਜਾਰੀ ਕੀਤੀ ਗਈ ਸੀ ਜੀਟੀਏ ਦੇ ਵਿੱਚ ਕਿ ਇਹ ਭਾਈ ਵੱਖ-ਵੱਖ ਸਟੋਰਾਂ ਤੇ ਜਾ ਕੇ ਥੈਫਟਸ ਕਰਦੀਆਂ ਨੇਗੀਆਂ।
ਹੂੰ
ਲੋਕਾਂ, ਜੇ ਸਟੋਰ ਓਨਰ ਹੈ ਜਾਂ ਉੱਥੋਂ ਦੇ EMPLOYEES ਨੇ, ਉਹਨਾਂ ਦਾ ਧਿਆਨ ਵੰਡਾ ਦਿੱਤਾ ਜਾਂਦਾ ਤੇ ਦੋ ਬੀਬੀਆਂ ਇਸ ਕੰਮ ਦੇ ਵਿੱਚ ਲੱਗ ਜਾਂਦੀਆਂ ਨੇ ਤੇ ਤੀਜੀ ਉੱਥੋਂ ਸਮਾਨ ਚੁੱਕ ਲੈਂਦੀ ਹੈ।
ਹੂੰ
ਹਾਲਾਂਕਿ ਆਪਾਂ ਦੇਖਿਆ ਕਿ ਕਈ ਤਾਂ ਵੀਡੀਓਜ਼ ਦੇ ਵਿੱਚ ਸ਼ਰੇਆਮ ਹੀ ਥੈਫਟ ਕੀਤੀ ਜਾਂਦੀ ਹੈ, ਲੁੱਟ ਹੀ ਕਹਾਂਗੇ, ਉਹ ਥੈਫਟ ਤਾਂ ਹੋਈ ਨਹੀਂ। ਜਿਵੇਂ ਸ਼ਰਾਬ ਦੀਆਂ ਬੋਤਲਾਂ ਝੋਲੇ ਦੇ ਵਿੱਚ ਪਾ ਕੇ ਚਲੇ ਗਏ ਬਿੱਲ ਵਿਦਆਊਟ ਬਿੱਲ ਪੇਇੰਗ, ਤੇ ਹੋਰ ਵੀ ਕਈ ਆਪਾਂ ਘਟਨਾਵਾਂ ਦੇਖੀਆਂ ਨੇ। ਪਰ ਉਸ ਮਾਮਲੇ ਦੇ ਵਿੱਚ ਉਹ ਤਿੰਨ ਬੀਬੀਆਂ ਦਾ ਗਿਰੋਹ ਸਰਗਰਮ ਹੈ, ਉਹਨਾਂ ਦੀਆਂ ਫੋਟੋਆਂ ਜਾਰੀ ਕੀਤੀਆਂ ਗਈਆਂ ਨੇ, ਮੇਬੀ ਮੈਕਸੀਕਨ ਨੇ ਉਹ, ਉਹਨਾਂ ਦੇ ਨਾਮ ਹੀ ਇਹੋ ਜਿਹੇ ਫਰੈਂਚ ਨੇ, ਤੇ ਉਹ ਹੁਣ ਲਗਾਤਾਰ ਸਰਗਰਮ ਨੇ। ਉਹ ਕਹਿੰਦੇ ਕਦੇ ਕਿਸੇ ਸ਼ਹਿਰ ਦੇ ਵਿੱਚ ਚਲੇ ਚਲੀਆਂ ਜਾਂਦੀਆਂ ਨੇ ਤੇ ਕਦੇ ਕਿਸੇ ਸ਼ਹਿਰ ਦੇ ਵਿੱਚ ਚਲੀਆਂ ਜਾਂਦੀਆਂ ਨੇ। ਤੇ ਹੁਣ ਇੱਥੇ ਵੀ ਆਹ ਕਹਾਂਗੇ ਕਿ ਇਸ ਬੀਬੀ ਨੂੰ ਇਹ ਜਾਣਦੀ ਤਾਂ ਜ਼ਰੂਰ ਹੋਊਗੀ, ਤੇ ਹੁਣ ਇਸ ਦੀ ਪੈੜ ਨੱਪਣ ਵਾਸਤੇ ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਆ ਫੀਮੇਲ ਹੈ, ਅਪਰੋਕਸੀਮੇਟ ਚਾਲੀ ਇਅਰਸ, ਪੰਜ ਫੁੱਟ ਸੱਤ ਇੰਚ ਉਹਦਾ ਕੱਦ ਹੈ, ਤੇ ਜੇ ਕਿਸੇ ਨੇ ਦੇਖੀ ਹੋਵੇ ਤਾਂ ਦੱਸ ਸਕਦੇ ਹੋ।
ਹੂੰ।
ਹੁਣ ਇਹ ਮੇਬੀ ਮੱਧ ਪੂਰਬੀ ਮੁਲਕਾਂ ਨਾਲ ਸੰਬੰਧਿਤ ਹੈ ਜਾਂ ਸਾਊਥ ਏਸ਼ੀਅਨ ਹੈ, ਉਹ ਵੀ ਕਹਿਣਾ ਫਿਲਹਾਲ ਮੁਸ਼ਕਲ ਹੈ। ਪਰ ਜੋ ਵੀ ਘਟਨਾਕ੍ਰਮ ਹੈਗਾ, ਵਿਚਾਰੀ ਉਸ ਬਜ਼ੁਰਗ ਲੇਡੀ ਦੀ ਸੋਨੇ ਦੀ ਚੇਨ ਗਾਇਬ ਹੋ ਗਈ।